ਤੁਸੀਂ ਦੇਖ ਰਹੇ ਹੋ Malwa mv TV ਤੇ ਮੈਂ ਗੁਰਵਿੰਦਰ ਸਿੰਘ ਰੋਮੀ। ਅੱਜ ਸਵੇਰੇ ਇੱਕ ਖਬਰ ਆਉਂਦੀ ਹੈ ਕਿ ਨਦਾਮਪੁਰ ਨਹਿਰ ਦੇ ਵਿੱਚ ਇੱਕ ਰਾਸ਼ਨ ਦੀ ਭਰੀ ਗੱਡੀ ਗਿਰ ਗਈ ਹੈ ਤੇ ਮੌਕੇ ਤੇ ਆਲੇ ਦੁਆਲੇ ਦੇ ਲੋਕ ਇਕੱਤਰ ਹੋ ਜਾਂਦੇ ਨੇ। ਜਾਣਕਾਰੀ ਮਿਲੀ ਹੈ ਕਿ ਗੁਜਰਾਂ ਤੋਂ ਇਹ ਗੱਡੀ ਸਵੇਰ ਵੇਲੇ ਚੱਲਦੀ ਹੈ ਅਤੇ ਨਦਾਮਪੁਰ ਵਾਲੇ ਪਾਸੇ ਆ ਰਹੀ ਹੈ। ਪਿੱਛੋਂ ਕੋਈ ਮੋਟਰਸਾਈਕਲ ਸਾਈਡ ਮੰਗਦਾ ਹੈ, ਹਾਰਨ ਵਜਾਉਂਦਾ ਹੈ। ਉਸ ਮੋਟਰਸਾਈਕਲ ਨੂੰ ਸਾਈਡ ਦੇਣ ਵੇਲੇ ਗੱਡੀ ਦਾ ਬੈਲੈਂਸ ਵਿਗੜ ਜਾਂਦਾ ਹੈ ਤੇ ਨਦਾਮਪੁਰ ਨਹਿਰ 'ਚ ਜਾ ਵੜਦੀ ਹੈ। ਜਾਣਕਾਰੀ ਮਿਲੀ ਹੈ ਕਿ ਰਾਸ਼ਨ ਹੈ ਜਿਹੜਾ ਉਹਦਾ ਨੁਕਸਾਨ ਹੋ ਗਿਆ, ਗੱਡੀ ਨਹਿਰ ਦੇ ਵਿੱਚ ਗਿਰ ਗਈ ਹੈ। ਤਸਵੀਰਾਂ ਤੁਸੀਂ ਦੇਖ ਰਹੇ ਹੋ। ਗੱਲਬਾਤ ਕੀਤੀ ਹੈ, ਜਾਣਕਾਰੀ ਮਿਲੀ ਹੈ ਕਿ ਗੁਜਰਾਂ ਤੋਂ ਸਵੇਰੇ 6 ਵਜੇ ਇਹ ਗੱਡੀ ਖਾਣ ਪੀਣ ਵਾਲੀਆਂ ਵਸਤਾਂ ਨਾਲ ਭਰੀ ਹੋਈ ਜੋ ਨਦਾਮਪੁਰ ਵੱਲ ਨੂੰ ਆ ਰਹੀ ਸੀ, ਨਹਿਰ 'ਚ ਜਾ ਡਿੱਗੀ। ਮੌਕੇ ਤੇ 112 ਨੰਬਰ ਤੇ ਫੋਨ ਕਰਨ ਤੋਂ ਬਾਅਦ ਪ੍ਰਸ਼ਾਸਨਿਕ ਅਧਿਕਾਰੀ ਮੌਕੇ ਤੇ ਸਹਾਇਤਾ ਲਈ ਪਹੁੰਚ ਜਾਂਦੇ ਨੇ। ਜਾਣਕਾਰੀ ਮਿਲੀ ਹੈ ਕਿ ਮੋਟਰਸਾਈਕਲ ਨੂੰ ਸਾਈਡ ਦੇਣ ਮੌਕੇ ਇਹ ਹਾਦਸਾ ਵਾਪਰਦਾ, ਗੱਡੀ ਦਾ ਬੈਲੈਂਸ ਵਿਗੜ ਜਾਂਦਾ ਤੇ ਗੱਡੀ ਨਹਿਰ ਦੇ ਵਿੱਚ ਜਾ ਗਿਰਦੀ ਹੈ। ਸੜਕ ਸੁਰੱਖਿਆ ਫੋਰਸ ਵੱਲੋਂ ਮੌਕੇ ਤੇ ਪੁੱਜ ਕੇ ਫਸਟ ਏਡ ਦਿੱਤੀ ਜਾ ਰਹੀ ਹੈ। ਤਸਵੀਰਾਂ ਤੁਸੀਂ ਦੇਖ ਰਹੇ ਹੋ, ਮੌਕੇ ਤੇ ਫਸਟ ਏਡ ਦਿੱਤੀ ਜਾ ਰਹੀ ਹੈ, ਸੰਭਾਲਿਆ ਜਾ ਰਿਹਾ ਹੈ। ਤੇ ਦੂਜੇ ਪਾਸੇ ਗੁਜਰਾਂ ਤੋਂ ਗੱਡੀ ਵਾਲੇ ਦੇ ਸਾਥੀ ਜੋ ਪਿੰਡੋਂ ਮੌਕੇ ਤੇ ਪਹੁੰਚ ਗਏ ਨੇ ਤੇ ਗੱਡੀ ਨੂੰ ਨਹਿਰ ਚੋਂ ਬਾਹਰ ਕੱਢ ਲਿਆ ਗਿਆ ਹੈ। ਤਸਵੀਰਾਂ ਤੁਸੀਂ ਦੇਖ ਰਹੇ ਹੋ, ਗੱਡੀ ਨੂੰ ਮੌਕੇ ਤੇ ਨਹਿਰ ਚੋਂ ਕੱਢਿਆ ਜਾ ਰਿਹਾ ਹੈ। ਇਹ ਜਾਣਕਾਰੀ ਮਿਲੀ ਹੈ ਕਿ ਕਾਫੀ ਸਮਾਨ ਹੈ ਜਿਹੜਾ ਪਾਣੀ ਦੇ ਅੰਦਰ ਰੁੜ ਗਿਆ ਹੈ। ਇਹ ਜਾਣਕਾਰੀ ਦਿੱਤੀ ਹੈ ਕਿ ਲੱਖ 1.5 ਲੱਖ ਦਾ ਨੁਕਸਾਨ ਹੈ ਜਿਹੜਾ ਉਹ ਹੋ ਗਿਆ। ਤੁਹਾਨੂੰ ਉੱਥੇ ਹੀ ਲੈ ਚੱਲਦੇ ਹਾਂ, ਸੁਣਾਉਂਦੇ ਹਾਂ ਕਿਸ ਤਰ੍ਹਾਂ ਜਿਹੜਾ ਇਹ ਹਾਦਸਾ ਵਾਪਰਿਆ ਤੇ ਕੀ ਕੀ ਨੁਕਸਾਨ ਹੋਇਆ ਹੈ। ਤਸਵੀਰਾਂ ਤੁਸੀਂ ਦੇਖ ਰਹੇ ਹੋ, ਨਦਾਮਪੁਰ ਦੀਆਂ ਤਸਵੀਰਾਂ। ਇਹ ਰਾਸ਼ਨ ਦੀ ਇੱਕ ਭਰੀ ਗੱਡੀ ਹੈ ਜਿਹੜੀ ਉਹ ਬੈਲੈਂਸ ਵਿਗੜਨ ਕਾਰਨ ਨਦਾਮਪੁਰ ਨਹਿਰ ਦੇ ਅੰਦਰ ਗਿਰ ਜਾਂਦੀ ਹੈ ਤੇ ਜਾਣਕਾਰੀ ਮਿਲੀ ਹੈ ਕਿ ਕਾਫੀ ਜਿਹੜਾ ਸਮਾਨ ਹੈ ਉਹ ਵੀ ਪਾਣੀ ਦੇ ਅੰਦਰ ਰੁੜ ਗਿਆ ਹੈ। ਹਾਲਾਂਕਿ ਮੌਕੇ ਤੇ ਲੋਕ ਇਕੱਤਰ ਹੋ ਗਏ ਨੇ। ਗੁਜਰਾਂ ਤੋਂ ਵੀ ਸਾਥੀ ਪਹੁੰਚ ਗਏ ਨੇ, ਆਪਾਂ ਗੱਲਬਾਤ ਸੁਣਦੇ ਹਾਂ।
ਇਹ ਸਾਨੂੰ ਸਵੇਰੇ ਗਰੁੱਪ ਦੇ ਵਿੱਚ ਪਤਾ ਲੱਗਾ, ਸਾਡੇ ਅੰਬੇਡਕਰ ਮਿਸ਼ਨ ਗਰੁੱਪ ਬਣਿਆ ਹੋਇਆ ਵੀ ਇਹ ਮੁੰਡਾ ਵੀ ਜਿਹੜਾ ਸਾਡੇ ਇੱਕ ਗਰੁੱਪ ਦਾ ਮੈਂਬਰ ਆ ਸਾਡੇ ਕਲੱਬ ਦਾ, ਉਹ ਕਹਿੰਦੇ ਵੀ ਗੁਰੀ ਦੀ ਮੁੰਡੇ ਦੀ ਜਿਹੜਾ ਉਹ ਕੱਚਾ ਨਾਂ ਲੈਂਦੇ ਵੀ ਇਹਦੀ ਗੱਡੀ ਡਿੱਗੀ ਨਹਿਰ ਦੇ ਵਿੱਚ। ਉਸੇ ਤਰ੍ਹਾਂ ਦੇ ਅਸੀਂ ਮੋਟਰਸਾਈਕਲ ਲੈ ਕੇ ਤੇ ਆਪਦੇ ਸਾਧਨ ਲੈ ਕੇ ਭੱਜਿਆ ਵੀ ਪਹਿਲਾਂ ਜਾ ਕੇ ਉਹਦੀ ਜਾਨ ਬਚਾਈਏ।
ਤੇ ਕਿੰਨਾ ਕੁ ਨੁਕਸਾਨ ਹੋਇਆ ਜੀ? ਕਿਵੇਂ ਘਟਨਾ ਹੋਈ ਹੈ ਸਵੇਰੇ?
ਦੇਖੋ ਜੀ, ਇਹ ਤਾਂ ਕਹਿੰਦੇ ਜਿਹੜਾ ਮੋਟਰਸਾਈਕਲ ਵਾਲਾ ਆ ਰਿਹਾ ਸੀ, ਬੜੀ ਤੇਜ਼ ਆ ਰਿਹਾ ਸੀ, ਉਹ ਇੱਕ ਲਖਤ ਸਾਈਡ ਮੰਗ ਰਿਹਾ ਸੀ ਤੇ ਹਾਰਨ ਮਾਰੀ ਜਾਂਦਾ ਸੀ, ਉਹਨੂੰ ਸਾਈਡ ਦਿੰਦਿਆਂ ਤੇ ਇਹਨਾਂ ਦਾ ਜਿਹੜਾ ਸੰਤੁਲਨ ਆ ਉਹ ਵਿਗੜ ਗਿਆ ਗੱਡੀ ਦਾ। ਵਿਗੜਨ ਕਰਕੇ ਜਿਹੜੀ ਇਹ ਗੱਡੀ ਨਹਿਰ 'ਚ ਜਾ ਡਿੱਗੀ ਜੀ।
ਇਹ ਗੱਡੀ ਆ ਕਿੱਧਰ ਨੂੰ ਰਹੀ ਤੇ ਕਿੱਧਰ ਨੂੰ ਜਾ ਰਹੀ ਸੀ?
ਇਹ ਜੀ ਆਪਣਾ ਸੂਲਰ ਘਰਾਟ ਸਾਈਡ ਤੋਂ ਆ ਕੇ ਆਪਣਾ ਨਦਾਮਪੁਰ ਸਾਈਡ ਜਾ ਰਹੀ ਸੀ ਜੀ ਗੱਡੀ।
ਤੇ ਕਿੰਨਾ ਕੁ ਨੁਕਸਾਨ ਹੋਇਆ ਜੀ?
ਦੇਖੋ ਜੀ, ਗੱਡੀ ਦਾ ਤਾਂ ਤਕਰੀਬਨ ਤੁਹਾਨੂੰ ਪਤਾ ਹੀ ਆ ਵੀ ਲੱਖ ਰੁਪਏ ਦਾ ਵਾਂਗੂ ਉੱਪਰ ਨੁਕਸਾਨ ਆ, ਤੇ ਉਸ ਤੋਂ ਬਾਅਦ ਜਿਹੜਾ ਮਾਲ ਦਾ ਨੁਕਸਾਨ ਆ, ਗੱਡੀ ਭਰੀ ਹੋਈ ਤੇ ਜੀਰੇ ਦੀ, ਜਿਹੜਾ ਕਿ ਕਰਿਆਨੇ ਦਾ ਸਮਾਨ ਆ, ਵਿੱਚ ਹਲਦੀ ਵਗੈਰਾ, ਜੀਰਾ, ਹੋਰ ਵੀ ਜਿਹੜਾ ਘਰੇਲੂ ਸਮਾਨ ਹੁੰਦਾ ਉਹ ਤੀ ਇਹਦੇ ਵਿੱਚ ਜੀ।
ਤੇ ਕੀ ਪ੍ਰਸ਼ਾਸਨ ਤੋਂ ਮੰਗ ਕਰਦੇ ਜੀ?
ਦੇਖੋ, ਪ੍ਰਸ਼ਾਸਨ ਤੋਂ ਮੰਗ ਇਹ ਕਰਦੇ ਆ ਵੀ ਜਿਹੜਾ ਇਹਦਾ ਨੁਕਸਾਨ ਹੋਇਆ, ਜਿਹੜਾ ਮੰਨ ਲਓ ਇਹਦਾ ਬੀਮੇ ਵੀ ਬਣੇ ਹੋਏ ਨੇ, ਉਹ ਕੰਪਨੀ ਵੀ ਕਹਿਣਾ ਵੀ ਉਹਦੇ ਦੀ ਛੇਤੀ ਭਰਪਾਈ ਹੋਵੇ, ਕਿਉਂਕਿ ਇਹ ਗਰੀਬ ਪਰਿਵਾਰ ਹੈਗਾ ਵੀ ਇਹਨੇ ਪਤਾ ਮਿਹਨਤ ਕਰਕੇ ਦਿਹਾੜੀਆਂ ਜੋਤੇ ਕਰਕੇ ਗੱਡੀ ਲੈਤੀ ਆ ਤੇ ਇਹਨਾਂ ਦੀ ਨੁਕਸਾਨ ਦੀ ਭਰਪਾਈ ਹੋਵੇ।
112 ਨੂੰ ਕਾਲ ਕਰੀ, ਕਿੰਨੇ ਛੇਤੀ ਆਏ ਨੇ ਜੋ ਕੋਈ?
ਦੇਖੋ ਜੀ, 112 ਤੇ ਅਸੀਂ ਪੰਜਾਬ ਸਰਕਾਰ ਦਾ ਧੰਨਵਾਦ ਕਰਦੇ ਹਾਂ ਜੋ ਪੰਜਾਬ ਦੇ ਲੋਕਾਂ ਨੂੰ, ਪੰਜਾਬ ਦੀ ਜਨਤਾ ਨੂੰ ਇੱਕ ਨਵੀਂ ਸਹੂਲਤ ਦਿੱਤੀ। 112 ਤੇ ਜੋ ਫੋਨ ਕਰਨ, ਜਿਵੇਂ ਬਾਹਰਲੇ ਦੇਸ਼ਾਂ ਵਾਂਗੂ, ਯਾਨੀ ਕਿ 5-4 ਤਾਂ ਮਿੰਟਾਂ ਦੇ ਵਿੱਚ ਵਿੱਚ ਸਾਡੇ ਕੋਲ ਗੱਡੀ ਇਹ ਪਹੁੰਚ ਗਈ, ਜਿਹੜਾ ਕਿ ਆ ਕੇ ਜਿਹੜੇ ਇਹਨਾਂ ਦੇ ਸਟਾਫ ਦੇ ਮੈਂਬਰ ਨੇ ਇਹ ਮੁੰਡੇ ਦੇ ਮੱਲ੍ਹਮ ਪੱਟੀ ਕਰੀ ਆ, ਜਿਹੜਾ ਟ੍ਰੀਟਮੈਂਟ ਇਹਨਾਂ ਨੂੰ ਟ੍ਰੇਨਿੰਗ ਦਿੱਤੀ ਗਈ ਆ ਪੰਜਾਬ ਸਰਕਾਰ ਵੱਲੋਂ। ਸਰਕਾਰ ਦਾ ਵੀ ਇਸ ਤੇ ਅਸੀਂ ਬਹੁਤ ਧੰਨਵਾਦ ਕਰਦੇ ਹਾਂ।
ਜੀ ਆਪਣਾ?
ਸਰ, ਗੁਰਿੰਦਰ ਸਿੰਘ ਜੀ।
ਕੀ ਕੰਮ ਕਰਦੇ ਜੀ?
ਸਰ, ਬੱਸ ਗੱਡੀ ਚਲਾਉਣਾ ਜੀ ਮੈਂ।
ਕਿਹੜਾ ਪਿੰਡ ਹੈ ਜੀ?
ਪਿੰਡ ਗੁੱਜਰਾਂ ਜੀ।
ਕਿਵੇਂ ਹਾਦਸਾ ਹੋਇਆ ਜੀ? ਕਿੰਨੇ ਕੁ ਵਜੇ ਹੋਇਆ ਸਵੇਰੇ?
ਸਰ, ਮੈਂ ਸਵੇਰੇ 6:02 ਤੇ ਤਕਰੀਬਨ ਚੱਲਿਆ ਜੀ ਪਿੰਡੋਂ, ਤੇ ਸਰ ਮੈਂ ਮੰਨ ਲਓ ਪਟਿਆਲਾ ਸਾਈਡ ਜਾ ਰਿਹਾ ਸੀਗਾ ਜੀ।
ਕਿੱਧਰੋਂ ਚੱਲੇ ਸੀ?
ਸਰ, ਮੈਂ ਪਿੰਡ ਗੁੱਜਰਾਂ ਤੋਂ ਚੱਲਿਆ ਸੀਗਾ ਜੀ, 6:01 ਤੇ ਚੱਲਿਆ ਜੀ। ਸਰ, ਪਟਿਆਲਾ ਸਾਈਡ ਮੈਂ ਜਾਣਾ ਸੀਗਾ ਤੇ ਸਰ ਮੈਂ ਆਪਣੀ ਸਾਈਡ ਤੋਂ ਆ ਰਿਹਾ ਸੀਗਾ ਤੇ ਇੱਧਰੋਂ ਹੀ ਬਾਈਕ ਆ ਰਿਹਾ ਸੀ ਇੱਕ। ਸਰ, ਮੈਂ ਉਹਨੂੰ ਸਾਈਡ ਦੇਣ ਲੱਗਿਆ ਤਾਂ ਮੇਰਾ ਥੋੜ੍ਹਾ ਜਿਹਾ ਆਊਟ ਆਫ ਕੰਟਰੋਲ ਹੋ ਗਿਆ, ਉਹ ਬਾਈਕ ਤੇਜ਼ ਸੀਗਾ ਤੇ ਸਰ ਉਹ ਤੋਂ ਬਾਅਦ ਗੱਡੀ ਮੇਰੀ ਨਹਿਰ ਦੇ ਵਿੱਚ ਡਿੱਗੀ ਜੀ ਤੇ ਮੈਂ ਮੂਹਰਲਾ ਫਰੰਟ ਸ਼ੀਸ਼ਾ ਕਰੈਕ ਕਰਕੇ ਬਾਹਰ ਆਇਆ ਜੀ।
ਕਿੰਨਾ ਕੁ ਨੁਕਸਾਨ ਹੋਇਆ ਵੀਰ ਜੀ? ਕਿੰਨਾ ਕੁ, ਕੀ ਕੀ ਸਮਾਨ ਸੀ ਗੱਡੀ ਦੇ ਵਿੱਚ?
ਸਰ, ਸਮਾਨ ਇਹਦੇ ਵਿੱਚ ਖਾਣ ਪੀਣ ਵਾਲੀਆਂ ਆਈਟਮਾਂ ਹੀ ਸੀਗੀਆਂ ਜੀ, ਜਿਵੇਂ ਕਿ ਜੀਰਾ, ਇੱਦਾਂ ਦੀਆਂ ਕੁਛ ਖਾਣ ਵਾਲੀਆਂ ਵਸਤਾਂ ਸੀ ਤੇ ਹਾਂ ਸਰ।
ਤੇ ਕਿੰਨਾ ਕੁ ਨੁਕਸਾਨ ਹੋਇਆ ਵੀਰ ਜੀ ਤੁਹਾਡਾ ਇਸ ਮੌਕੇ?
ਸਰ, ਲਗਭਗ 1.5-2 ਲੱਖ ਦੇ ਤਕਰੀਬਨ ਮੇਰੀ ਮੰਨ ਲਓ ਗੱਡੀ ਸਾਰੀ ਮੂਹਰੋਂ ਹੋ ਗਈ ਜੀ, ਡੈਮੇਜ ਹੋ ਗਈ।
ਸਮਾਨ ਉਹ ਨਹਿਰ ਦੇ ਵਿੱਚ ਡੁੱਬ ਗਿਆ ਜੀ ਤੁਹਾਡਾ ਤਕਰੀਬਨ?
ਸਰ, ਉਹ ਸਾਨੂੰ 20-30 ਗੱਟੇ ਮਿਲੇ ਜੀ, ਬਾਕੀ ਸਾਰਾ ਉਹਦੇ ਵਿੱਚ ਵਹਿ ਗਿਆ ਜੀ।
ਪ੍ਰਸ਼ਾਸਨ ਨੇ ਕਿਵੇਂ ਕੋਈ ਮਦਦ ਕਰੀ ਆ ਕੇ ਜੀ ਤੁਹਾਡੀ ਮੌਕੇ ਤੇ ਜਾਂ ਗੱਲਬਾਤ?
ਹਾਂਜੀ ਸਰ, ਅਸੀਂ 112 ਨੰਬਰ ਤੇ ਕਾਲ ਕੀਤੀ ਤੇ ਟਾਈਮ ਤੇ ਉਹ ਸਾਡੇ ਕੋਲ ਪਹੁੰਚੇ ਜੀ। ਸਾਨੂੰ ਆ ਕੇ ਪਹਿਲਾਂ ਫਸਟ ਏਡ ਦਿੱਤੀ ਜੀ, ਬਾਕੀ ਸਾਡੇ ਨਾਲ ਮੰਨ ਲਓ ਹੁਣ ਵੀ ਉਹ ਸਾਡੇ ਕਲੋਜ਼ ਹੀ ਨੇ ਜੀ।
ਤਕਰੀਬਨ ਇਹ ਨੁਕਸਾਨ ਜਿਵੇਂ ਮੋਟਰਸਾਈਕਲ ਦੀ ਗਲਤੀ ਨਾਲ ਹੋਈ, ਤੁਹਾਡੀ ਤਾਂ ਨਹੀਂ ਕੋਈ ਓਵਰ ਸਪੀਡ ਜਾਂ ਤੁਸੀਂ?
ਨਹੀਂ ਸਰ, ਮੈਂ ਚੌਥੇ ਗੇਅਰ ਦੇ ਵਿੱਚ ਸੀ, ਤਕਰੀਬਨ ਮੈਂ 40-45 ਦੇ ਆ ਰਿਹਾ ਸੀਗਾ ਜੀ। ਤੇ ਸਰ, ਚਾਹੇ ਪਿੱਛੇ ਕੈਮਰੇ ਵੀ ਚੈੱਕ ਜੋ ਹੈਗੇ ਆ, ਵੀ ਮੈਂ ਇੰਨੀ ਕੁ ਸਪੀਡ ਤੇ ਸੀਗਾ ਸਰ।
ਇਹ ਹੁਣ ਸਾਨੂੰ ਤਕਰੀਬਨ 5-7 ਕੁ ਮਿੰਟ ਪਹਿਲਾਂ ਕੰਟਰੋਲ ਰੂਮ ਤੋਂ ਕਾਲ ਆਈ ਕਿ ਜਿਹੜਾ ਨਦਾਮਪੁਰ ਤੋਂ ਨਹਿਰ ਰਸਤਾ ਜਾਂਦਾ ਗਾ, ਸੋਲਰ ਪੈਨਲ ਦੇ ਕੋਲ ਮਹਿੰਦਰਾ ਪਿਕਅਪ ਗੱਡੀ ਉਹ ਕਿਤੇ ਆਊਟ ਆਫ ਕੰਟਰੋਲ ਹੋ ਗਈ ਹੋਣੀ ਤੇ ਉਹ ਨਹਿਰ ਦੇ ਵਿੱਚ ਜਾ ਡਿੱਗੀ। ਤੇ ਅਸੀਂ ਕੰਟਰੋਲ ਰੂਮ ਤੋਂ ਕਾਲ ਆਉਣ ਤੋਂ 3 ਕੁ ਮਿੰਟ ਦੇ ਵਿੱਚ ਵਿੱਚ ਅਸੀਂ ਇੱਥੇ ਜਗ੍ਹਾ ਤੇ ਮੌਕੇ ਤੇ ਪਹੁੰਚ ਗਏ ਤੇ ਆ ਕੇ ਚਲੋ ਰਾਹਗੀਰਾਂ ਅਸੀਂ ਗੌਰ ਕਰੀ, ਦੇਖਿਆ ਜਿਹੜੇ ਪਹਿਲਾਂ ਇੱਥੇ ਮੌਜੂਦ ਸੀਗੇ ਰਾਹਗੀਰ, ਸੋਲਰ ਪੈਨਲ ਦਾ ਜਿਹੜਾ ਦਫ਼ਤਰ ਆ ਉਹ ਨੇੜੇ ਹੋਣ ਕਾਰਨ ਉਹਨਾਂ ਨੇ ਹਾਈਡਰਾ ਬੁਲਾ ਕੇ ਗੱਡੀ ਕਢਵਾ ਦਿੱਤੀ ਸੀ ਤੇ ਡਰਾਈਵਰ ਦੇ ਥੋੜ੍ਹੀਆਂ ਮਾਮੂਲੀ ਸੱਟਾਂ ਲੱਗੀਆਂ ਸੀ। ਅਸੀਂ ਜਿੰਨੀ ਆਪਾਂ ਨੂੰ ਦਿੱਤੀ ਗਈ ਆ, ਸਿਖਾਈ ਗਈ ਆ, ਅਸੀਂ ਫਸਟ ਏਡ ਉਹਨਾਂ ਨੂੰ ਦੇ ਦਿੱਤੀ। ਤੇ
ਸਰ, ਅਸੀਂ ਦੇਖਦੇ ਹਾਂ ਵੀ ਆਮ ਲੋਕ 112 ਤੇ ਕਾਲ ਕਰਨ ਤੋਂ ਬਹੁਤ ਡਰਦੇ ਨੇ। ਕਿਵੇਂ ਦੇਖਦੇ ਹੋ, ਲੋਕਾਂ ਨੂੰ ਕਿਵੇਂ ਕਹੋਗੇ ਵੀ ਇਮੀਡੀਏਟਲੀ ਦੱਸਣਾ ਚਾਹੀਦਾ, ਕਿਉਂਕਿ ਘਟਨਾ ਜਿਹੜੀ ਹੈਗੀ 6 ਵਜੇ ਦੀ ਹੋਈ ਹੈ, ਪਰ ਉਹਨਾਂ ਨੇ ਡਰ ਦੇ ਮਾਰੇ ਇੱਕ ਪੁਲਿਸ ਪ੍ਰਸ਼ਾਸਨ ਨੂੰ ਨਹੀਂ ਦੱਸਦੇ। ਕਿਵੇਂ ਲੱਗਦਾ ਤੁਹਾਨੂੰ?
ਇਹ ਅਸਲ ਦੇ ਵਿੱਚ ਇਹ ਤਾਂ ਕਮਿਊਨੀਕੇਸ਼ਨ ਗੈਪ ਹੈਗਾ ਹਨਾ ਆਪਣੇ ਪੁਲਿਸ ਪ੍ਰਸ਼ਾਸਨ ਤੇ ਆਮ ਲੋਕਾਂ ਦੇ ਵਿੱਚ। ਇਹ ਐਵੇਂ ਇਹਨਾਂ ਨੇ ਡਰ ਬਿਠਾ ਰੱਖਿਆ ਹੈਗਾ। ਇਹ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੁਆਰਾ ਇਹ ਜਿਹੜਾ ਇੰਨਾ ਵਧੀਆ ਉਪਰਾਲਾ ਕੀਤਾ ਗਿਆ ਸੜਕ ਸੁਰੱਖਿਆ ਫੋਰਸ ਦਾ ਕਿ ਕਿਸੇ ਵੀ ਰੋਡ ਦੇ ਉੱਪਰ ਪੰਜਾਬ ਦੇ ਵਿੱਚ ਕਿਸੇ ਵੀ ਰੋਡ ਦੇ ਉੱਪਰ ਕਿਸੇ ਵੀ ਤਰ੍ਹਾਂ ਦੀ ਕੋਈ ਦੁਰਘਟਨਾ, ਸੜਕ ਦੁਰਘਟਨਾ ਹੁੰਦੀ ਆ ਤਾਂ ਤੁਸੀਂ ਕੁਛ ਨਹੀਂ ਕਰਨਾ, ਤੁਸੀਂ 112 ਤੇ ਕਾਲ ਕਰਨੀ ਆ। ਉਹ 112 ਤੇ ਜਦੋਂ ਤੁਸੀਂ ਕਾਲ ਕਰਦੇ ਹੋ, ਉਹ ਹੈੱਡਕੁਆਟਰ ਮੋਹਾਲੀ ਕਾਲ ਜਾਂਦੀ ਆ। ਉੱਥੋਂ ਜਦੋਂ ਤੁਸੀਂ ਦੱਸੋਗੇ ਕਿ ਇਹ ਕਿਹੜੇ ਜਗ੍ਹਾ ਦੇ ਵਿੱਚ ਮਤਲਬ ਇੰਸੀਡੈਂਟ ਹੋਇਆ ਹੈਗਾ, ਉਹ ਫਿਰ ਉਹ ਜਗ੍ਹਾ, ਉਹ ਡਿਸਟ੍ਰਿਕਟ ਦੇ ਕੰਟਰੋਲ ਰੂਮ ਤੇ ਕਾਲ ਕਰਨਗੇ। ਉਹਨਾਂ ਕੋਲ ਪਤਾ, ਉਹਨਾਂ ਨੂੰ ਜਿਹੜਾ ਕੰਟਰੋਲ ਰੂਮ ਹੋਊਗਾ ਜ਼ਿਲ੍ਹੇ ਦਾ, ਉਹਨਾਂ ਕੋਲ ਪਹਿਲਾਂ ਹੀ ਆਲਰੇਡੀ ਪਤਾ ਹੁੰਦਾ ਉਹਨਾਂ ਨੂੰ ਵੀ ਕਿਹੜੇ ਇਹ ਰੂਟ ਤੇ ਕਿਹੜੀ ਗੱਡੀ ਚੱਲ ਰਹੀ ਆ। ਉਹ ਨਾਲ ਦੀ ਨਾਲ ਚੰਦ ਸਕਿੰਟਾਂ ਦੇ ਵਿੱਚ ਉਹ ਗੱਡੀ ਨੂੰ ਉੱਥੇ ਉਸ ਜਗ੍ਹਾ ਤੇ ਭੇਜਣਗੇ। ਇਹਦੇ 'ਚ ਕੋਈ ਡਰਨ ਵਾਲੀ ਗੱਲ ਨਹੀਂ ਹੈਗੀ। ਜੇ ਤੁਸੀਂ ਮੰਨ ਲਓ ਕਾਲ ਕਰੋਗੇ, ਇਹ ਕਿਸੇ ਦੀ ਜਾਨ ਹੀ ਬਚੂਗੀ, ਤੁਹਾਡੀ ਕੋਈ ਕਿਸੇ ਤਰ੍ਹਾਂ ਦੀ ਇਨਵੋਲਵਮੈਂਟ ਨਹੀਂ ਹੋਊਗੀ ਵਿੱਚ। ਸਗੋਂ ਪੰਜਾਬ ਪੁਲਿਸ ਤੁਹਾਡਾ ਧੰਨਵਾਦ ਕਰੂਗੀ, ਜਿਹੜਾ ਤੁਸੀਂ ਜਿਹਦੀ ਜਾਨ ਬਚਾਓਗੇ ਉਹਦਾ ਪਰਿਵਾਰ ਤੁਹਾਡਾ ਧੰਨਵਾਦ ਕਰੂਗਾ।